ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਆਏ ਸਾਰੇ ਵੀਰਾਂ ਨੂੰ। ਜਿਹੜੇ ਵੀਰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕਰਕੇ ਪੁੱਛਦੇ ਸੀ ਬਾਈ ਜੀ ਵੀ ਕਿਵੇਂ ਰਹਿੰਦੇ ਇਹ ਹਲ, ਇਹ ਆ ਬਾਈ ਜੀ ਸੱਠ ਕਿੱਲਿਆਂ ਤੋਂ ਪੈਂਹਠ ਕਿੱਲੇ ਵਾਹਣ ਪੱਟ ਲਿਆ ਸੁੱਕਾ, ਤੇ ਸਰੀਆਂ ਦੀ ਆਹ ਕੰਡੀਸ਼ਨ ਹੈ ਨੀਚੇ, ਤੇ ਤੂਈ ਇਹਦੀ ਤਿੱਖੀ ਉਵੇਂ ਹੀ ਪਈ ਹੈ। ਆਹ ਸਾਈਡਾਂ ਘਸ ਰਹੀਆਂ ਇਹਦੀਆਂ। ਤੇ ਜਿਹੜੇ ਵੀਰਾਂ ਦੇ ਸੀ ਵੀ ਇਹਨੂੰ ਜੋ ਪਹਿਲੀ ਵਾਰੀ ਲਾਉਣਾ ਨਾ ਬਾਈ ਪਹਿਲਾ ਪਾਸਾ, ਉਦੋਂ ਆਹ ਇੱਕ ਇੰਚ ਇਧਰਲੀ ਸਾਈਡ ਤੋਂ ਵੈਲਡ ਨਹੀਂ ਕਰਨਾ, ਨਾ ਇਧਰਲੀ ਸਾਈਡ ਤੋਂ ਇੱਕ ਇੰਚ, ਇਦੋਂ ਅੱਗੇ ਅਗਲਾ ਹਿੱਸਾ ਵੈਲਡ ਕਰਨਾ ਸਿਰਫ, ਤਾਂ ਕਿ ਜਦੋਂ ਨੂੰ ਹਿੱਸਾ ਘਸਦਾ ਘਸਦਾ ਇੱਥੋਂ ਤੱਕ ਆਵੇ ਤਾਂ ਸਰੀਆ ਲੈ ਕੇ ਆਪੇ ਡਿੱਗ ਪਏ। ਜਦੋਂ ਦੂਜੀ ਸਾਈਡ ਲਾਉਣੀ ਹੈ ਉਦੋਂ ਚਾਹੇ ਜਮਾ ਲਾਸਟ ਤੱਕ ਵੈਲਡ ਕਰ ਦਿਓ, ਕੋਈ ਚੱਕਰ ਨਹੀਂ, ਉਦੋਂ ਆਪਾਂ ਰੰਬੀ ਲਾਉਣੀ ਹੋਈ ਹੁੰਦੀ ਹੈ ਵੀ ਉਹਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਦੂਜੀ ਵਾਰ ਵਾਲੀ ਇਹਦੀ, ਕਿਉਂਕਿ ਦੂਜੀ ਸਾਈਡ 'ਚ ਇਹਦੀ ਪਹਿਲੀ ਆਪਾਂ ਲਾਹਤੀ ਆ ਘਸਾ ਕੇ ਤੇ ਦੂਜੀਆਂ ਸਾਈਡਾਂ ਲੱਗੀਆਂ। ਤੇ ਮੇਰੇ ਕੋਲ ਇਹ ਡੇਢ ਸਾਲ ਵਾਂਗੂ ਚੱਲ ਜਾਂਦੀ ਇੱਕ ਸਾਈਡ ਵੀਰੇ ਇਹਦੀ ਰੰਬੀਆਂ ਦੀ, ਆ ਤੁਸੀਂ ਦੇਖ ਹੀ ਸਕਦੇ ਆ, ਕਿਉਂਕਿ ਹੁਣ ਮੇਨ ਵਾਹਣ ਸਾਰਾ ਸੁੱਕਾ ਪੱਟਿਆ ਗਿਆ, ਕਣਕ ਮੌਕੇ ਜ਼ਿਆਦੇ ਵਾਹਣ ਗਿੱਲਾ ਹੀ ਪੱਟਣਾ ਹੁੰਦਾ, ਤੇ ਉਦੋਂ ਇਹ ਰੰਬੀਆਂ ਨੂੰ ਕੋਈ ਘਾਸਾ ਜ਼ਿਆਦੇ ਆਉਂਦਾ ਨਹੀਂ ਹੈਗਾ। ਤੁਹਾਨੂੰ ਦੂਜੀ ਸਾਈਡ ਤੋਂ ਵੀ ਦਿਖਾਉਣਾ ਮੈਂ। ਆਹ ਦੇਖੋ ਸੂਈਆਂ ਉਵੇਂ ਪਈਆਂ ਰੰਬੀਆਂ ਦੀਆਂ, ਸਾਈਡਾਂ ਘਸ ਰਹੀਆਂ ਉਲਟਾ। ਆਹ ਆਹ ਥਾਂ ਨੂੰ ਘਾਸਾ ਪੂਰਾ ਪੈ ਗਿਆ ਇਧਰੋਂ ਵੀ, ਤੇ ਆਹ ਥਾਂ ਉਵੇਂ ਤਿੱਖੇ ਦਾ ਤਿੱਖਾ ਖੜਾ। ਆਹ ਨੀਚੇ ਦੇਖੋ ਇਹਦੀ ਸ਼ੇਪ ਸੰਭੀ ਰੰਬੀ ਦੀ। ਆਹ ਜ਼ੂਮ ਕਰਕੇ ਦਿਖਾ ਦਿੰਦਾ, ਦੂਜੀਆਂ ਵੀ ਇਦਾਂ ਹੀ ਆ। ਇਹ 'ਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਤੇ ਬਸ ਪਹਿਲੀ ਵਾਰ ਜਦੋਂ ਆਪਾਂ ਪਹਿਲਾ ਮੂੰਹ ਲਾਉਣੇ ਆ ਨੀਚੇ ਨਵੀਂ ਰੰਬੀ ਦਾ, ਉਦੋਂ ਬਸ ਇੱਕ ਖਿਆਲ ਰੱਖਣਾ ਪਿੱਛੋਂ ਇੱਕ ਇੰਚ ਵੈਲਡ ਨਹੀਂ ਕਰਨੀ ਹੈਗੀ। ਤੇ ਜਦੋਂ ਦੂਜੀ ਸਾਈਡ ਲਾਉਣੇ ਆ ਬਦਲ ਕੇ, ਉਦੋਂ ਚਾਹੇ ਲਾਸਟ ਤੱਕ ਵੈਲਡ ਕਰ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹੜੇ ਵੀਰਾਂ ਦੇ ਵੀ ਦਸ ਕੁ ਕਿੱਲਿਆਂ 'ਚ ਅਸੀਂ ਮੂੰਹ ਮੋੜ ਦਿੰਦੇ ਹਾਂ ਰੰਬੀਆਂ ਦੇ, ਬਾਈ ਐਂ ਲੱਗੀਆਂ ਹੁਣ ਛੇ ਸੂਤੇ ਸਰੀਏ ਦੀਆਂ, ਤੇ ਸੱਠ ਪੈਂਹਠ ਕਿੱਲਿਆਂ ਤੱਕ ਨਹੀਂ ਬਾਈ ਇਹਨਾਂ ਦਾ ਮੂੰਹ ਮੁੜਦਾ ਹੈਗਾ। ਤੇ ਸੌ ਕਿੱਲਾ ਤਾਂ ਇਹ ਆਮ ਜੀ ਗੱਲ ਹੀ ਹੈ ਵੀ ਇਹ ਸੁੱਕੇ ਦਾ ਵੱਟ ਦਿੰਦੀ ਹੈ ਰੰਬੀ ਲੱਗੀ ਹੋਵੇ ਸਹੀ। ਆਹ ਰੰਬੀ ਦੇਖੋ ਬਾਈ, ਇਹ ਐ ਪਈ ਹੈ ਪੂਰੀ ਰੰਬੀ ਨਾਲ, ਇੰਨਾ ਵਾਹਣ ਵੱਟ ਲਿਆ, ਤਿੱਖੇ ਹੀ ਤਿੱਖੀ, ਸ਼ੇਪ ਸਹੀ ਹੈ। ਖਰਚੇ ਦਾ ਤਾਂ ਚਲੋ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਵੱਧ ਆਉਂਦਾ ਜਾਂ ਘੱਟ ਆਉਂਦਾ, ਬਟ ਰੰਬੀ ਨਹੀਂ ਬਦਲਣੀ ਪੈਂਦੀ ਛੇਤੀ, ਕੋਈ ਦਿੱਕਤ ਨਹੀਂ ਆਉਂਦੀ ਹਲਾਂ ਨੂੰ, ਨਾ ਕੋਈ ਹਲਾਂ ਦੀਆਂ ਟਾਈਨਾਂ ਘਸਣ। ਤੇ ਨਾਲੇ ਲੱਗਣ ਦੇ ਵਿੱਚ ਵੀ ਹਲ ਵਧੀਆ ਲੱਗਦੇ ਆ, ਤਿੱਖੀਆਂ ਰਹਿਣ ਕਰਕੇ ਸੂਈਆਂ ਮਿੰਟ 'ਚ ਹੀ ਡੂੰਘੇ ਨੂੰ ਪੈਂਦੇ ਹਲ।
ਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਜੀ ਅੱਗੇ ਦੀ ਅੱਗੇ ਲਾਈਕ, ਸ਼ੇਅਰ, ਕਮੈਂਟ ਜੋ ਕਰਨਾ ਦਾ ਕਰ ਦਿਆ ਕਰੋ ਵੀਰੇ, ਤਾਂ ਕਿ ਅੱਗੇ ਵੀ ਹੋਰ ਵੀਰਾਂ ਨੂੰ ਪਤਾ ਲੱਗ ਜੇ ਚੀਜ਼ ਦਾ। ਤੇ ਇਹਦੀ ਵੀਡੀਓ ਆਪਾਂ ਸਰੀਏ ਲਾਏ ਵਾਲੀ ਵੀਡੀਓ ਆਪਾਂ ਚੈਨਲ ਤੇ ਪਹਿਲਾਂ ਪਾਈ ਹੋਈ ਹੈ, ਤੇ ਹੁਣ ਇਹ ਕਾਫੀ ਟਾਈਮ ਹੋ ਗਿਆ ਸੀ ਆਪਾਂ ਚਲਾਈ ਜਾਂਦੇ ਨੂੰ, ਝੋਨੇ ਵਾਲਾ ਸੀਜ਼ਨ ਐਂਡ ਹੀ ਹੋ ਗਿਆ, ਸਾਰਾ ਵਾਹਣ ਵਾਹ ਲਿਆ ਇਹਦੇ ਨਾਲ ਆਪਾਂ, ਤੇ ਕੋਈ ਦਿੱਕਤ ਨਹੀਂ ਆਈ। ਮੇਰੇ ਹਿਸਾਬ ਨਾਲ ਤਾਂ ਬਈ ਇਹ ਪੈਂਹਠ ਕਿੱਲਿਆਂ ਤੋਂ ਉੱਪਰ ਹੀ ਵਾਹ ਗਏ ਆ, ਤੇ ਸੂਈਆਂ ਉਵੇਂ ਤਿੱਖੀਆਂ ਪਈਆਂ ਸਾਰੀਆਂ ਹਜੇ, ਤੇ ਫਾਲੇ ਫੁੱਲੇ ਇਹਨਾਂ ਦੀ ਕੋਈ ਬਦਲਣ ਦੀ ਲੋੜ ਨਹੀਂ ਹੈਗੀ। ਕਣਕ ਵਾਲਾ ਵਾਹਣ ਵੀ ਐਂ ਪੱਟਣਗੇ ਸਾਰਾ। ਅਗਲੇ ਝੋਨੇ ਮੌਕਿਆਂ ਦੇਖਾਂਗੇ ਇਹਨਾਂ ਨੂੰ ਵੀ ਕੀ ਬਣਦਾ ਇਹਨਾਂ ਦਾ, ਤੇ ਉਦੋਂ ਤੱਕ ਤੁਹਾਨੂੰ ਵੀਡੀਓ 'ਚ ਫੇਰ ਦਿਖਾਵਾਂਗੇ ਵੀ ਇਹ ਰੰਬੀਆਂ ਕਿੰਨੀਆਂ ਕੁ ਪਈਆਂ।
ਬਾਕੀ ਇਹ ਰੰਬੀਆਂ ਲਾਉਣ ਦੇ ਬਾਈ ਹੋਰ ਵੀ ਬੈਨੀਫਿਟ ਕਾਫੀ ਹੈ। ਟਰੈਕਟਰ ਚੱਲਣ ਦੇ ਵਿੱਚ ਸੌਖਾ ਰਹਿੰਦਾ ਵੀ ਜੇ ਰੰਬੀਆਂ ਤਿੱਖੀਆਂ ਹੋਣ ਤਾਂ ਹਲ ਸਹੀ ਡੂੰਘਾਈ ਲੈਂਦੇ ਰਹਿੰਦੇ ਆਪਦੀ ਆਪ। ਜੇ ਰੰਬੀ ਮੂਹਰੋਂ ਗੋਲ ਹੋ ਜਾਂਦੀ ਹੈ ਤਾਂ ਹਲ ਤਰਨੇ ਸ਼ੁਰੂ ਹੋ ਜਾਂਦੇ ਆ ਕਦੇ ਵੀ ਹੈ। ਅਤੇ ਆਹ ਸਰੀਆ ਹੁਣ ਤੁਸੀਂ ਲੱਗਿਆ ਦੇਖ ਹੀ ਸਕਦੇ, ਆਪਾਂ ਛੇ ਸੂਤਾ ਸਰੀਆ ਲਾਇਆ ਸੀਗਾ ਅਤੇ ਆਪਾਂ ਤੁਹਾਨੂੰ ਪਿੱਛੇ ਸਾਰੀ ਗੱਲ ਸਮਝਾਈ ਵੀ ਇਹ। ਅਤੇ ਇਹਦੇ ਨਾਲ ਕੀ ਹੈ ਵੀ ਸੂਈਆਂ ਜੋ ਤਿੱਖੀਆਂ ਰਹਿੰਦੀਆਂ, ਹਲ ਆਪਦੀ ਆਪ ਨੀਚੇ ਨੂੰ ਖਿੱਚਦੇ ਰਹਿੰਦੇ ਆ, ਡੂੰਘਾਈ ਲੈਂਦੇ ਰਹਿੰਦੇ ਆ ਹਲ, ਅਤੇ ਇਹਦੇ ਨਾਲ ਕਾਫੀ ਮੰਨ ਲਓ ਹਲ ਲੱਗਣ ਦਾ ਫਰਕ ਪੈ ਜਾਂਦਾ। ਅਤੇ ਦੂਜੀ ਚੀਜ਼ ਇਹ ਆ ਵੀ ਇਹਦੇ ਨਾਲ ਟਰੈਕਟਰ ਸੌਖਾ ਵੀ ਰਹਿੰਦਾ ਤਿੱਖੀਆਂ ਰੰਬੀਆਂ ਦੇ ਨਾਲ, ਅਤੇ ਇੱਕ ਹਲਾਂ ਦੇ ਉੱਪਰ ਬਾਹਲਾ ਵੇਟ ਰੱਖਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜਦੋਂ ਆਪਾਂ ਪਹਿਲਾਂ ਇਹ ਸਰੀਏ ਲਾਉਂਦੇ ਨਹੀਂ ਸੀਗੇ ਨੀਚੇ, ਅਤੇ ਰੰਬੀਆਂ ਦੀਆਂ ਕਦੇ ਸਾਈਡਾਂ ਘਸੀਆਂ ਹੀ ਨਹੀਂ ਸੀ ਅੱਜ ਤਾਈਂ। ਫਾਲਿਆਂ ਦੀਆਂ ਸੂਈਆਂ ਘਸ ਜਾਂਦੀਆਂ ਸੀ ਅਤੇ ਗੋਲ ਜਿਹੀ ਸ਼ੇਪ ਲੈ ਜਾਂਦੇ ਸੀਗੇ ਅਤੇ ਬਸ ਲਾਹ ਕੇ ਸਿੱਟ ਦਿੰਦੇ ਸੀਗੇ ਇਹਨਾਂ ਨੂੰ ਆਪਾਂ। ਜਦੋਂ ਦੇ ਆਪਾਂ ਸਰੀਏ ਲਾਉਣ ਲੱਗੇ ਹਾਂ, ਇਹਦੀ ਲਾਈਫ ਜਾਣੀ ਤਿੰਨ ਚਾਰ ਗੁਣਾ ਵੱਧ ਚੱਲਣਾ ਸ਼ੁਰੂ ਹੋ ਗਏ ਇਹ। ਅਤੇ ਅੱਗੇ ਸੀਜ਼ਨ 'ਚ ਨਾ ਜੇ ਮੰਨ ਲਓ ਵਾਹਣ ਪੱਟਦੇ ਹੁੰਦੇ ਸੀ, ਕਈ ਵਾਰੀ ਦੋਵੇਂ ਪਾਸੇ ਰੰਬੀਆਂ 'ਤੇ ਉਡਾ ਦਿੰਦੇ ਸੀ ਆਪਾਂ। ਪਹਿਲਾਂ ਇੱਕ ਉੱਡ ਜਾਂਦਾ ਸੀ, ਫਿਰ ਬਦਲ ਕੇ ਦੂਜਾ ਵੀ ਉੱਡ ਜਾਂਦਾ ਸੀ ਝੋਨੇ ਝੋਨੇ ਵਾਰੀ ਅਗੇਤਾ ਵਾਹਣ ਪੱਟਣ 'ਤੇ ਸੁੱਕਾ। ਅਤੇ ਹੁਣ ਮੰਨ ਲਓ ਵੀ ਜੇ ਰੰਬੀਆਂ ਦੇ ਪਾਸੇ ਬਦਲ ਦਿੰਦੇ ਆ, ਝੋਨੇ ਵਾਲਾ ਵਾਹਣ ਸਾਰਾ ਪੱਟ ਕੇ ਕਣਕ ਵਾਲਾ ਵਾਹਣ ਵੀ ਪੱਟ ਦਿੰਦੇ ਆ ਇਹ ਇੱਕ ਸਾਈਡ ਹੀ। ਮੰਨ ਲਓ ਹੁਣ ਜਿੱਥੇ ਅੱਗੇ ਰੰਬੀ ਆਪਣੇ ਇੱਕ ਸਾਲ ਚੱਲਦੀ ਸੀਗੀ, ਇੱਕ ਸਾਲ ਚੱਲਦੀ ਨਹੀਂ ਸੀ ਵੈਸੇ, ਅਤੇ ਹੁਣ ਉਹੀ ਰੰਬੀ ਦੋ ਸਾਲ ਚੱਲ ਰਹੀ ਆ ਆਪਣੇ ਕੋਲੇ ਵੀਰੇ। ਕਿਉਂਕਿ ਪਹਿਲਾਂ ਪਹਿਲਾਂ ਆਪਾਂ ਇਹਦੇ ਚਾਰ ਸੂਤਾ ਸਰੀਆ ਲਾਉਣਾ ਸ਼ੁਰੂ ਕੀਤਾ ਸੀ, ਫਿਰ ਪੰਜ ਕਰਤਾ ਸੀ, ਫਿਰ ਆਪਾਂ ਛੇ ਸੂਤਾ ਕਰਤਾ। ਛੇ ਸੂਤੇ ਨਾਲ ਤਾਂ ਬਾਹਲਾ ਹੀ ਵਧੀਆ ਰਹਿੰਦਾ, ਮੰਨ ਲਓ ਤਿੱਖਾ ਪੂਰਾ ਰਹਿੰਦਾ। ਜਿਵੇਂ ਜਿਵੇਂ ਹਲ ਘਸਾਈ ਲੈਂਦੇ, ਉਵੇਂ ਉਵੇਂ ਨਾਲ ਸਰੀਆ ਵੀ ਸ਼ੇਪ ਲੈਂਦਾ ਰਹਿੰਦਾ, ਉੱਦਾਂ ਦੀ ਹੋਈ ਤਿੱਖੀ ਜਿਹੀ ਸ਼ੇਪ ਲੈਂਦਾ ਰਹਿੰਦਾ ਪੂਰੀ। ਅਤੇ ਰੰਬੀ ਵੀ ਸਾਈਡ ਤੋਂ ਘਸਦੀ ਹੈ। ਆਹ ਨੀਚੇ ਦੇਖੋ। ਅਤੇ ਇੱਕ ਮੇਰੇ ਵੀਰ ਨੇ ਕਮੈਂਟ ਕੀਤਾ ਸੀਗਾ ਵੀ ਇਹਨੂੰ ਯਾਰ ਵੈਲਡ ਕਰਦੇ ਜੇ ਤਾਂ ਤੱਕ ਵੈਲਡ ਕਰਦੇ ਆ ਪਾਸਾ ਬਦਲਣ ਵਾਲਾ। ਵੈਸੇ ਤਾਂ ਮੈਂ ਸਾਰੀ ਗੱਲ ਸਮਝਾਈ ਹੈ ਵੀ ਇਹਨੂੰ ਜਦੋਂ ਪਹਿਲੀ ਵਾਰ ਨਵਾਂ ਪਾਸਾ ਲਾਉਣੇ ਆਪਾਂ, ਤਾਂ ਇਹਨੂੰ ਉੱਪਰ ਵਾਲੀ ਸਾਈਡ ਤੋਂ ਇੱਕ ਇੰਚ ਵੈਲਡ ਨਹੀਂ ਕਰਨਾ ਗਾ, ਕਿਉਂਕਿ ਜਦੋਂ ਲਾਸਟ ਵਾਲੇ ਇੰਚ ਥਾਂ ਆ ਜਾਂਦਾ ਘਸਣ 'ਤੇ, ਉਦੋਂ ਰੰਬੀ ਆਪੇ ਹੀ ਲੈ ਕੇ ਡਿੱਗ ਪੈਂਦਾ ਸਰੀਆ।
ਪੁਰਾਣੇ ਵਾਲਾ ਵਾਹਣ 'ਚ ਹੀ। ਅਤੇ ਜਦੋਂ ਆਪਾਂ ਨਵਾਂ ਪਾਸਾ ਲਾਉਣੇ ਆ ਦੂਜੀ ਆਰ ਵਾਲਾ, ਉਦੋਂ ਚਾਹੇ ਜਮਾਂ ਪਿੱਛੋਂ ਤੱਕ ਵੈਲਡ ਕਰ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਤੇ ਜਦੋਂ ਆਪਾਂ ਨਵਾਂ ਪਹਿਲਾ ਪਾਸਾ ਲਾਉਣੇ ਆ ਵੀ ਦੋਵੇਂ ਸਾਈਡਾਂ ਨਵੀਆਂ ਆਉਂਦੀਆਂ, ਉਦੋਂ ਇੱਕ ਇੰਚ ਥਾਂ ਪਿੱਛੋਂ ਵੈਲਡ ਨਹੀਂ ਕਰਨਾ। ਉਹਦੇ ਨਾਲ ਕੀ ਆ ਵੀ ਜਿਹੜੇ ਸਰੀਏ ਹੁੰਦੇ ਉਹ ਆਪੇ ਲੈ ਲੈ ਡਿੱਗ ਪੈਂਦੇ ਆ ਜਦੋਂ ਲਾਸਟ ਵਾਲਾ ਇੰਚ ਥਾਂ ਆ ਜਾਂਦਾ। ਅਤੇ ਫਿਰ ਆਰਾਮ ਨਾਲ ਹੀ ਰੰਬੀਆਂ ਦਾ ਪਾਸਾ ਬਦਲਿਆ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ ਗੀ ਬਦਲਣ ਵੇਲੇ। ਜਿਵੇਂ ਹੁਣ ਆਪਣੇ ਸਰੀਏ ਆਪੇ ਹੀ ਲੈ ਕੇ ਡਿੱਗ ਪਏ ਸੀਗੇ ਇਸ ਕੁ ਲੈਵਲ 'ਤੇ ਆ ਕੇ ਸਾਰੇ ਹੀ, ਅਤੇ ਆਪਾਂ ਜੇ ਨਿਗਾਹ ਮਾਰੀ ਵਿੱਚੋਂ ਤਿੰਨ ਕੁ ਸਰੀਏ ਰਹਿ ਗਏ ਸੀਗੇ, ਉਹ ਵੈਸੇ ਥੋੜ੍ਹੇ ਨਾਲ ਵੱਟਤੇ ਸੀਗੇ ਆਪਾਂ। ਅਤੇ ਫਿਰ ਆਪਾਂ ਪਾਸੇ ਬਦਲ ਕੇ ਦੁਬਾਰਾ ਨਵੇਂ ਸਰੀਏ ਲਾਤੇ ਆ। ਅਤੇ ਹੁਣ ਨਹੀਂ ਇਹ ਹਿਲਦਾ ਮੇਲਾ, ਹੁਣ ਇਹ ਡੇਢ ਸਾਲ ਵਾਂਗੂ ਜਾਂ ਸਾਲ ਡੇਢ ਸਾਲ ਚੱਲਣਗੇ ਹਲ ਆਪਣੇ ਵਧੀਆ। ਰੰਬੀਆਂ ਨਹੀਂ ਝਾਕਣ ਦੀ ਲੋੜ ਨਹੀਂ ਹੈਗੀ ਦੁਬਾਰਾ, ਇਹ ਤਿੱਖੀਆਂ ਹੀ ਰਹਿਣੀਆਂ ਰੰਬੀਆਂ ਤਾਂ, ਚਾਹੇ ਸੁੱਕਾ ਪੱਟੀਏ ਗਿੱਲਾ ਪੱਟੀਏ, ਕੋਈ ਦਿੱਕਤ ਨਹੀਂ ਆਉਂਦੀ। ਅਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਜੀ ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ। ਅਤੇ ਜਿਹੜੇ ਵੀਰਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਪੂਰੀ ਦੇਖਣ ਲਈ ਧੰਨਵਾਦ ਵੀਰ ਜੀ ਸਾਰਿਆਂ ਦਾ।